ਪੁੱਤ ਏਦਾਂ ਦੀ ਗੱਲ ਹੀ ਤੇ ਤੂੰ ਫੋਨ ਕਰਦਾ ਤੇ ਮੈਂ ਤੇ ਤੇਰੇ ਡੈਡੀ ਉੱਥੇ ਆ ਜਾਂਦੇ, ਤੁਸੀਂ ਤਾਂ ਦੱਸਿਆ ਹੀ ਨਹੀਂ ਵੀ ਆਹ ਗੱਲ ਵਾ।
ਮ
ਇਹ ਬਾਅਦ ਚ ਕਰਕੇ ਤੇ ਫਿਰ ਇਹ ਇਹ ਮੈਨੂੰ ਨਾਲ ਤਿਆਰ ਕਰਕੇ ਤੇ ਉਹ ਨਿੱਕੀ ਦੇ ਪੇਕੇ ਲੈ ਗਈ, ਉਹਦੀ ਫਿਰ ਮਾਂ ਕੋਲ ਬੇਇੱਜ਼ਤੀ ਕਰਾ ਕੇ ਆਈ ਏ।
ਮੈਂ ਤੇ ਆਖਿਆ ਉਹਨਾਂ ਨੂੰ ਸਮ- ਲਾਮਾ ਦੇ ਕੇ ਆਉਣੀ ਵੀ ਉਹਨੂੰ ਸਮਝਾਉਣਗੇ, ਪਰ ਉਹਦੀ ਮਾਂ ਤੇ ਉਹਦੇ ਨਾਲ ਵੀ ਤੇਜ਼ ਸੀਗੀ।
ਮੇਰੀ ਗੱਲ ਸੁਣ, ਨਹੀਂ ਲਾਮਾ ਤੂੰ ਉੱਥੇ ਜੋ ਦੇਣ ਗਈ ਤੇ ਤੂੰ ਇੱਥੇ ਆਉਂਦੀ ਤੇ ਮੈਂ ਤੈਨੂੰ ਸਮਝਾਉਂਦੀ, ਅਕਲ ਦਿੰਦੀ ਵੀ ਧੀਏ ਉਹਦੇ ਪੇਕੇ ਤੂੰ ਕੀ ਕਰਨ ਜਾਣਾ ਵਾ, ਆਪਣਾ ਟਾਈਮ ਪਾਸ ਕਰ ਜਿੱਦਾਂ ਵੀ ਹੁੰਦਾ ਵਾ।
ਬਥੇਰਾ ਕਰ ਲਿਆ, ਪਰ ਹੁਣ ਨੀ ਮੈਥੋਂ ਜਰੀਆਂ ਜਾਂਦੀਆਂ ਮੰਮੀ। ਇਹ ਸਭ ਉਹਦੀਆਂ ਹੀ ਸੁਣਦੇ ਆ। ਜੇ ਉਹ ਤਨਖਾਹ ਪਾਉਂਦਾ, ਇਹਦਾ ਮਤਲਬ ਇਹ ਥੋੜੀ ਵੀ ਉਹਨੂੰ ਸਿਰ ਤੇ ਬਿਠਾ ਕੇ ਚੁੱਕੀ ਫਿਰੀਏ।
ਮੇਰੀ ਗੱਲ ਸੁਣ, ਜਦੋਂ ਸਾਂਝੇ ਪਰਿਵਾਰ ਹੋਣ ਨਾ ਬੜੇ ਵਾਧੇ ਘਾਟੇ ਹੁੰਦੇ ਆ, ਚੱਲਣੇ ਪੈਂਦੇ ਆ, ਏਦਾਂ ਨੀ ਕਰੀਦਾ ਵੀ ਰੌਲਾ ਹੀ ਪਾਉਣ ਡੈ ਪਈਦਾ ਹੁੰਦਾ ਵਾ।
ਹੁਣ ਕੁੜੀ ਆਪਣੀ ਵਿਆਹੁਣ ਵਾਲੀ ਹੈ ਭੈਣ ਕੀ ਜਿਹੜੀ, ਹੁਣ ਜੇ ਮੰਨ ਲਓ ਕਿ ਅੱਡ ਹੋ ਗਏ ਤਾਂ ਉਹ ਸਾਨੂੰ ਸਾਨੂੰ ਉਹਨਾਂ ਨੂੰ ਥੋੜੀ ਸਾਨੂੰ।
ਫੇਰ ਕੀ ਕਰੋਗੇ? ਫਿਰ ਆਪਣੇ ਬੱਚੇ ਪੜ੍ਹਾਓਗੇ ਕਿ ਉਹਦਾ ਵਿਆਹ ਕਰੋਗੇ? ਅਕਲ ਤੋਂ ਕੰਮ ਲੈ।
ਚੱਲ ਕੋਈ ਨੀ ਮੰਮੀ, ਜੇ ਮੈਂ ਹੁਣ ਮਾੜਾ ਮੋਟਾ ਕਹਿ ਹੀ ਦਿੱਤਾ ਵਾ, ਇਹਨਾਂ ਨੇ ਤੇ ਗੱਲ ਦੀ ਲਾਲੀ ਬਣਾ ਲਈ ਆ।
ਹੁਣ ਮੈਂ ਕੱਲੀ ਆ, ਮੈਂ ਸੁਣ ਲਈਆਂ, ਜੇ ਤੇਰਾ ਪਿਓ ਤੇ ਭਰਾ ਇੱਥੇ ਹੁੰਦੇ ਨਾ ਤੇਰਾ ਸਿਰ ਪਾੜਨਾ ਸੀ ਉਹਨਾਂ ਨੇ, ਤੂੰ ਉੱਥੇ ਆਹ ਕੁਝ ਕਰਦੀ ਆ। ਜੇ ਕੱਲ ਨੂੰ ਸਾਨੂੰ ਸੱਦਿਆ ਤਾਂ ਸਾਡੇ ਪੱਲੇ ਕੀ ਰਹਿਣਾ ਵਾ?
ਮੈਨੂੰ ਹੁਣ ਕੀ ਪਤਾ ਸੀ ਇਹਨਾਂ ਨੇ ਇੱਥੇ ਆਣ ਕੇ ਆਹ ਤਮਾਸ਼ਾ ਲਾਉਣਾ ਵਾ। ਮੈਨੂੰ ਤੇ ਘਰੋਂ ਕਹਿ ਕੇ ਆਏ ਵੀ ਚੱਲ ਉਹਨਾਂ ਨੂੰ ਮਿਲ ਆਈਏ ਜਾ ਕੇ।
ਤੇ ਤੂੰ ਵੀ ਤਾਂ ਤਮਾਸ਼ਾ ਦੂਜੀ ਦੇ ਪੇਕੇ ਜਾ ਕੇ ਲਾਇਆ ਹੀ ਨਾ, ਫਿਰ ਉਹਨਾਂ ਤੇ ਲਾਉਣਾ ਹੀ ਲਾਉਣਾ ਸੀਗਾ। ਤੇ ਜੇ ਤੂੰ ਹੀ ਸਮਝ ਕਰ ਲੈਣੀ ਓ, ਤੂੰ ਉੱਥੇ ਕੀ ਲੈਣ ਗਈ ਹਾਂ?
ਚੱਲ ਮੰਮੀ, ਮੈਂ ਤੇ ਗਈ ਸੀਗੀ, ਕੀ ਪਤਾ ਮਾਂ ਥੋੜਾ ਬੜਾ ਸਮਝਾਵੇ ਵੀ ਨਾ ਅੱਡ ਹੋ, ਇਕੱਠੇ ਰਹੋ, ਪਰ ਉਹਦੀ
ਇਹਨੇ ਤਾਂ ਮੈਂ ਆਪ ਘਰ ਬੜਾ ਸਮਝਾਉਂਦਾ ਰਹਿੰਦਾ ਕਿ ਤੂੰ ਨਾ ਏਦਾਂ ਕਰਿਆ ਕਰ, ਨਾ ਏਦਾਂ ਕਰਿਆ ਕਰ, ਇਹ ਪਰ ਹਟਦੀ ਨਹੀਂ ਹੈ।
ਤੂੰ ਵੱਡੀ ਆ, ਸਿਆਣੀ ਆ,
ਚੱਲ ਕੋਈ ਨੀ ਮੰਮੀ, ਮੈਂ ਗਾਂਹ ਤੋਂ ਥੋੜਾ ਬਾਲਾ ਕਰੂੰਗੀ।
ਚੱਲ ਇੱਕ ਜਣੀ ਦੀ ਰੋਟੀ ਆ।
ਫਿਰ ਕੀ ਹੋ ਗਿਆ ਜੇ ਰੋਟੀ ਪਕਾ ਦੇਂਗੀ ਤੇ? ਕੱਲੀ ਥੋੜਾ ਕੰਮ ਕਰਦੀ ਆ, ਦੂਜੇ ਜੀ ਬਹਿ ਕੇ ਖਾਂਦੇ ਆ, ਉਹ ਨੀ ਕੰਮ ਕਰਦੇ।
ਚੱਲ ਕੋਈ ਨੀ ਮੰਮੀ, ਇਹ ਤੇ ਐਵੇਂ ਨਿੱਕੀ ਜਿਹੀ ਗੱਲ ਨੂੰ ਏਡੀ ਵੱਡੀ ਦੱਸੀ ਜਾਂਦੇ ਆ। ਆਉਂਦਿਆਂ ਹੀ ਤੇ ਉਸੇ ਵੇਲੇ ਮੰਮੀ ਦੇ ਕੰਨ ਭਰਨ ਲੱਗ ਪਏ ਜੇ। ਘੜੀ ਬਹਿ ਕੇ ਕੋਈ ਰਾਜੀ ਬਾਜੀ, ਕੋਈ ਸੱਤ ਸੱਤ ਪੁੱਛੀ ਆ?
ਨਹੀਂ ਰਾਜੀ ਬਾਜੀ ਛੱਤ ਕੇ ਛੱਤ ਪੁੱਛੀ ਆ ਤਾਂ ਹੁਣ ਦੱਸਣਾ ਨਹੀਂ ਆਣ ਕੇ ਤੈਨੂੰ ਕਿ ਤੂੰ ਏਦਾਂ ਕਰਦੀ ਉੱਥੇ।
ਚੱਲ ਹੁਣ ਜੋ ਪਿੱਛੇ ਹੋ ਗਿਆ ਨਾ ਹੋ ਗਿਆ, ਹੁਣ ਗਾਂਹ ਤੋਂ ਨਾ ਸਾਨੂੰ ਸ਼ਿਕਾਇਤ ਦਾ ਮੌਕਾ ਦਵੀਂ।
ਚੱਲ ਕੋਈ ਨੀ ਮੰਮੀ, ਮੈਂ ਗਾਂਹ ਤੋਂ ਧਿਆਨ ਰੱਖੂੰਗੀ। ਤੁਸੀਂ
ਕੋਈ ਨੀ ਪੁੱਤ, ਗਾਂਹ ਤੋਂ ਵਾਧਾ ਘਾਟਾ ਕਰੂ ਨਾ ਘਰ ਵਿੱਚ, ਮੈਨੂੰ ਫੋਨ ਕਰਕੇ ਦੱਸੀ, ਫਿਰ ਮੈਂ ਤੇ ਤੇਰੇ ਡੈਡੀ ਆਵਾਂਗੇ।
ਮੈਂ ਤੇ ਇਸ ਕਰਕੇ ਪਹਿਲਾਂ ਫੋਨ ਹੀ ਲਾਇਆ, ਮੈਂ ਕਿਹਾ ਚੱਲ ਉੱਥੇ ਜਾ ਕੇ ਅਹ, ਦੱਸੂਗਾ ਤੁਹਾਨੂੰ ਕਿ ਏਦਾਂ ਕਰਦੀ ਹੈ।
ਚੱਲ ਕੋਈ ਨੀ, ਤੁਸੀਂ ਹੁਣ ਡੈਡੀ ਨੂੰ ਤੇ ਵੀਰ ਨੂੰ ਨਾ ਸਾਰੀਆਂ ਗੱਲਾਂ ਦੱਸਣ ਲੱਗ ਪਏ ਉਸੇ ਵੇਲੇ।
ਮੈਂ ਤਾਂ ਨਹੀਂ ਦੱਸਦੀ, ਹੁਣ ਤੇਰੀ ਵੀ ਭਰਜਾਈ ਆਈ ਆ ਘਰ, ਉਹ ਸੁਣੂਗੀ ਤੇ ਕੀ ਕਹੂਗੀ ਵੀ ਸਹੁਰੇ ਆਹ ਕੁਝ ਕਰਦੀ ਆ।
ਚੱਲ ਕੋਈ ਨੀ, ਹੁਣ ਉਹਦੇ ਕੰਨੀ ਨਾ ਖਬਰ ਪੈਣ ਦਿਓ। ਇਹਨਾਂ ਨੇ ਤੇ ਆਉਂਦਿਆਂ ਹੀ ਤੁਸੀਂ ਵੇਖ ਲਓ ਵੀ ਕਿੱਥੇ ਆਏ ਜੇ।
ਮੈਂ ਤਾਂ ਮੈਂ ਮੰਮੀ ਨੂੰ ਦੱਸਿਆ, ਮੈਂ ਹੋਰ ਕਿਹਨੂੰ ਦੱਸਿਆ ਦੱਸ।
ਚੱਲ ਕੋਈ ਨੀ, ਕੋਈ ਨੀ ਹੋ ਗਿਆ, ਉਹਦਾ ਦੱਸਣ ਦਾ ਫਰਜ਼ ਹੀ। ਕੱਲ ਨੂੰ ਗੱਲ ਵੱਧਦੀ ਫੇਰ ਵੀ ਸਾਡੇ ਤੱਕ ਹੀ ਆਉਣੀ ਸੀ। ਹੁਣ ਜਾ ਕੇ ਨਾ ਘਰ ਵਿੱਚ ਕਲੇਸ਼ ਪਾ ਦੀ ਤੇ ਉਹਨੇ ਦੱਸਿਆ ਜਾ ਕੇ ਉੱਥੇ।
ਚੱਲ ਠੀਕ ਹੈ, ਚਲੋ ਠੀਕ, ਕੋਈ ਗੱਲ ਨੀ, ਮੈਂ ਧਿਆਨ ਰੱਖੂੰਗੀ ਗਾਂਹ ਤੋਂ ਹੁਣ।
ਆਹ ਕੋਈ ਨੀ ਲਿਆਉਂਦੀ ਰੁਪਿੰਦਰ ਚਾਹ। ਰੁਪਿੰਦਰ ਲਿਆ ਪੁੱਤ ਚਾਹ ਬਣਾ ਕੇ।
ਮੰਮੀ ਚਾਹ ਪੀ ਲਓ, ਬਣ ਗਈ ਜੇ।
ਚੱਲ ਆ ਜਾਓ ਪੁੱਤ, ਚਾਹ ਪੀ ਲਓ, ਬਣੀ ਡਈ ਆਵਾਜ਼ਾਂ ਮਾਰਨ। ਆ ਜਾਓ।
ਚੱਲ ਕੋਈ ਨਹੀਂ, ਹੁਣ ਤੁਸੀਂ ਨਾ ਪੁੱਛਿਓ ਉਹਨਾਂ ਨੂੰ ਕੁਛ ਵੀ, ਜੇ ਦੱਸਣਗੇ ਤਾਂ ਵੀ ਠੀਕ ਆ ਤੇ ਆਪਾਂ ਨੂੰ ਨੀ ਵੈਸੇ ਲੋੜ ਪੁੱਛਣ ਦੀ ਹੈਗੀ।
ਚੱਲ ਠੀਕ
ਅਕਲ ਤੇ ਹਲੇ ਉਹਨਾਂ ਦੀ ਟਿਕਾਣੇ ਤੇ ਫੇਰ ਨੀ ਗੀ ਆਈ ਹੈਗੀ।
ਆਹੋ ਚੱਲ। ਨਾ ਫੇਰ ਨਹੀਂ ਆਈ ਵੀ ਇੰਨਾ ਉਹਨਾਂ ਨੂੰ ਕਿਹਾ ਤੇ ਤਾਂ ਵੀ ਆਂਦੀਆਂ ਵੀ ਅਸੀਂ ਆਪਣੀ ਮਰਜ਼ੀ ਕਰਨੀ।
ਉਹੋ ਹੀ ਨਾ। ਚਲੋ ਛੱਡੋ ਉਹਨਾਂ ਦੀਆਂ ਗੱਲਾਂ ਕਰਕੇ ਕਿਉਂ ਆਪਾਂ ਐਵੇਂ ਦਿਮਾਗ ਖਰਾਬ ਕਰੀਏ।
ਆਹੋ ਚੱਲ ਅਸੀਂ ਆਪਣਾ ਕੰਮ ਕਰਦੇ, ਸਾਨੂੰ ਕੀ ਲੋੜ ਉਹਨਾਂ ਦੀਆਂ ਗੱਲਾਂ 'ਚ ਨਾਲੇ ਆਉਣ ਦੀ, ਜੋ ਮਰਜ਼ੀ ਕਰੀ ਜਾਣ ਹੁਣ।
ਹਾਂਜੀ।
ਚਲੋ ਫਿਰ ਚੱਲੀਏ।
ਚਲੋ ਠੀਕ ਆ ਮੰਮੀ ਫਿਰ।
ਮੈਂ ਤੇ ਕਹਿ ਰਹਿੰਦੇ ਸ਼ਾਮਾਂ ਨੂੰ ਚਲ ਜਾਂਦੇ ਤੁਸੀਂ।
ਸ਼ਾਮਾਂ ਤੇ ਪੈ ਗਈਆਂ ਇਹਦੀਆਂ ਨਿਆਣੇ।
ਤੇ ਡੀਕ ਲਓ ਆਪਣੇ ਡੈਡੀ ਹੁਣਾਂ ਨੂੰ, ਆਈ ਜਾਣਾ ਉਹਨਾਂ ਨੇ।
ਉਹਨਾਂ ਦਾ ਕੀ ਪਤਾ ਕਿੰਨਾ ਕੁ ਟਾਈਮ ਲੱਗਣਾ, ਅੱਗੇ ਦੋ ਤਿੰਨ ਫੋਨ ਤੇ ਲਾ ਤੇ ਆਂਦੇ ਅਜੇ ਟਾਈਮ ਲੱਗ ਜਾਣਾ ਵਾ।
ਉਹਨਾਂ ਨੂੰ ਇਹ ਜਿਹੜੀ ਰਹਿੰਦੀ ਆ ਨਾ ਬਚਾ ਹੀ ਲਈਏ, ਫੇਰ ਇੱਕ ਵਾਰਾਂ ਚੱਲ ਗਏ ਚੱਲ ਗਏ ਮੁੜ ਕੇ ਉਹਨਾਂ ਆਉਣਾ ਨੀਗਾ।
ਇਹ ਤੇ ਹੈਗਾ, ਘੜੀ ਮੁੜੀ ਆਉਂਦੇ ਵੀ ਨੀ ਨਾ ਸੁਪਰ ਸੀਡਰ ਵਾਲੇ।
ਆਹੋ ਚੱਲ ਫੇਰ ਆਇਓ ਕਿਸੇ ਦੇ ਨਿਆਣਿਆਂ ਨੂੰ ਨਾਲ ਲੈ ਕੇ।
ਚਲੋ ਠੀਕ ਆ, ਆਵਾਂਗੇ, ਤੁਸੀਂ ਵੀ ਮਾਰਿਓ ਕਿਸੇ ਦਿਨ ਗੇੜਾ।
ਹਾਂ ਛੁੱਟੀ ਵਾਲੇ ਦਿਨ ਕੋਈ ਨੀ ਆਵਾਂਗੇ ਅਸੀਂ ਵੀ।
ਚਲੋ ਠੀਕ ਜੇ।
ਹਾਂ
ਚਲੋ ਠੀਕ ਹੈ ਮੰਮੀ।
ਚੰਗਾ ਪੁੱਤ।
ਪਤਾ ਨਹੀਂ ਕਿੱਥੇ ਰਹਿ ਗਏ, ਆਏ ਨਹੀਂ ਅਜੇ ਨਿਆਣੇ, ਆਉਣ ਦਾ ਵੀ ਟਾਈਮ ਹੋ ਗਿਆ ਵਾ। ਪਤਾ ਨਹੀਂ ਕਿੱਥੇ ਬਹਿ ਗਏ ਆ, ਮੁੜੇ ਹੀ ਨਹੀਂ ਗੇ ਅਜੇ ਤੱਕ।
ਅੱਜ ਭੈਣ ਜੀ ਕੱਲੀ ਗੱਲਾਂ ਕਰੀ ਜਾਂਦੀ, ਕਿੱਥੇ ਗਏ ਅੱਜ ਉਹ ਸੋਨੂ ਹੋਣੀ?
ਪਤਾ ਨਹੀਂ, ਮੈਨੂੰ ਤੇ ਆਪ ਨਹੀਂ ਦੱਸ ਕੇ ਗਏ ਸਗੋਂ। ਮੈਂ ਸਗੋਂ ਉਡੀਕਣ ਡਈ ਆ, ਨਿਆਣੇ ਸਕੂਲੋਂ ਆਉਣ ਵਾਲੇ ਹੀ ਉਹ ਤੇ ਆਏ ਨਹੀਂ ਅਜੇ।
ਕਿਉਂ? ਆਹੋ ਦੱਸ ਕੇ ਜਾਣਾ ਚਾਹੀਦਾ ਵਾ ਨਾ।
ਆਹੋ, ਮੈਨੂੰ ਨਹੀਂ ਦੱਸਿਆ, ਮੈਂ ਤਾਂ ਉੱਧਰ ਡੰਗਰਾਂ ਵੱਲ ਸੀ ਤੇ ਚੁੱਪ ਚਪੀਤੇ ਤਿਆਰ ਹੋ ਕੇ ਚਲ ਗਏ ਆ, ਪਤਾ ਨਹੀਂ ਕਿੱਧਰ ਨੂੰ ਗਏ।
ਹੁਣ ਭੈਣ ਜੀ ਉਹ ਦੱਸ ਕੇ ਨਹੀਂ ਜਾਂਦੀ, ਐਡੀ ਕਿੱਡੀ ਕੁ ਗੱਲ ਹੋ ਗਈ ਜਿਹੜੀ ਉਹ ਦੱਸ ਕੇ ਨਹੀਂ ਜਾਂਦੀ ਹੈ।
ਨਹੀਂ, ਦੱਸ ਕੇ ਜਾਂਦੀ ਹੁੰਦੀ ਓਦਾਂ ਹੋ ਸਕਦਾ ਵਾ ਚੱਲ ਚੱਲ ਗਏ ਹੋਣਗੇ ਦਵਾ ਦਵ ਤਿਆਰ ਹੋ ਕੇ, ਮੈਂ ਉੱਧਰ ਡੰਗਰਾਂ ਵੱਲ ਸੀ ਨਾ ਉੱਧਰ ਨੂੰ ਗਏ ਹੋਣਗੇ ਉਹ।
ਆਹੋ ਤੇ ਚੱਲ ਦੱਸ ਜਾਂਦੀ ਵੀ ਮੈਂ ਫਲਾਨੇ ਥਾਂ ਜਾਣਾ ਵਾ।
ਆਹੋ ਚੱਲ ਮੈਨੂੰ ਨਹੀਂ ਦੱਸਿਆ, ਤੁਹਾਨੂੰ ਦੱਸ ਜਾਂਦੀ।
ਆਹੋ ਤੇ ਚੱਲ ਕੋਈ ਚੀਜ਼ ਹੀ ਮੰਗਾਉਣੀ ਹੁੰਦੀ ਦੱਸ ਦਿੰਦੇ ਵੀ ਅਸੀਂ ਚੱਲੇ ਆ।
ਚੱਲ ਕੋਈ ਨਹੀਂ, ਆ ਜਾਂਦੇ ਆ, ਕਿਤੇ ਉਹ ਕੰਮ ਹੀ ਗਏ ਹੋਣਗੇ।
ਚੱਲ ਭੈਣ ਜੀ ਪੁੱਛ ਕੇ ਜਾਣਾ ਚਾਹੀਦਾ ਸੀ, ਇੰਨੀ ਵੀ ਨੀ ਖੁੱਲ ਦੇਣੀ ਚਾਹੀਦੀ ਵੀ ਧੀ ਪੁੱਤ ਨੂੰ, ਫੇਰ ਮੇਰੇ ਗੱਲ ਸੁਣ ਆਪ ਹੀ ਤੰਗ ਹੋਈਦਾ ਵਾ।
ਨਹੀਂ, ਖੁੱਲ ਤੈਨੂੰ ਕੀ ਦੇਣੀ ਆ, ਉਸ ਤਰ੍ਹਾਂ ਹੀ ਕੀ ਪਤਾ ਨਾ ਮਨ ਚ ਆਈ ਹੋਊ, ਮੈਂ ਪੁੱਛ ਲਾਂ ਚੱਲ ਗਈ ਸੋਨੂੰ ਜੂ ਨਾਲ ਵਾ ਤੇ ਆਂਦੇ ਹੋਣੇ ਚੱਲ ਦੋਵੇਂ ਜਾਣਾ ਅਸੀਂ, ਕੀ ਪਤਾ ਨੇੜੇ ਤੇੜੇ ਗਏ ਹੋਣ।
ਨਹੀਂ ਗਏ ਤੇ ਹੈ ਤੇ ਚੱਲ ਮੇਰੇ ਗੱਲ ਸੁਣ ਮਾੜਾ ਜਿਹਾ ਸਾ- ਮੈਨੂੰ ਦੱਸ ਜਾਂਦੀ, ਦਵਾ ਦਵ ਲੰਘ ਗਈ ਮੇਰੇ ਲਾਗੋਂ ਦੀ, ਨਾ ਹਾਂ ਨਾ ਹੁੰਗਾਰਾ ਦਿੱਤਾ ਕੋਈ ਉਹਨੇ।
ਚੱਲ ਕੋਈ ਨਹੀਂ, ਆਉਂਦੇ ਆ ਤੇ ਮੈਂ ਪੁੱਛਦੀ ਆ ਵੀ ਦੱਸ ਕੇ ਜਾਈਦਾ ਹੁੰਦਾ, ਅਸੀਂ ਉਡੀਕਣ ਡਏ ਮਗਰੋਂ, ਕਿਤੇ ਸੌ ਕੰਮ ਹੁੰਦਾ ਬੰਦੇ ਨੂੰ, ਨਾ ਅਸੀਂ ਕਰਨ ਜੋਗੇ ਨਾ।
ਗੱਲ ਸੁਣ ਤੁਸੀਂ ਪਛਤਾਉਣਾ ਮਗਰੋਂ ਤੋੜੀ ਇਹਨਾਂ ਗੱਲਾਂ ਤੋਂ, ਹੁਣ ਸਾਨੂੰ ਕੀ ਹੈ, ਜੋ ਮਰਜ਼ੀ ਕਰੋ ਫਿਰ ਤੁਸੀਂ, ਅਸੀਂ ਨੀ ਕੁਛ ਵੀ ਕਹਿਣਾ ਹੁਣ ਤੁਹਾਨੂੰ।
ਵੇਖ ਲਾ ਕਦੋਂ ਦੇ ਗਏ ਈ ਆ ਤੇ ਮੁੜੇ ਨਹੀਂ ਆ, ਤੇ ਉਹ ਵੀ ਹੁਣ ਮੈਨੂੰ ਪੁੱਛਣ ਡਈਆਂ ਵਾ ਤੇ ਸ਼ੱਕ ਤੇ ਹੁੰਦਾ ਹੀ ਆ ਬੰਦੇ ਨੂੰ ਵੀ ਕਿੱਥੇ ਗਏ ਆ। ਉਹਨਾਂ ਨੂੰ ਉਸ ਤਰ੍ਹਾਂ ਪਤਾ ਵਿੱਚੋਂ ਵੀ ਇਹਨੂੰ ਪਤਾ ਵਾ, ਤੇ ਪਰ ਮੈਂ ਤੇ ਉਹਨਾਂ ਨੂੰ ਉਸ ਤਰ੍ਹਾਂ ਦੱਸਿਆ ਨਹੀਂ ਵੀ ਮੈਨੂੰ ਪਤਾ ਵਾ। ਮੈਂ ਕਿਹਾ ਚੱਲ ਵੇਖੀ ਜਾਊਗੀ, ਆਉਣਗੇ ਤੇ ਫਿਰ ਦੱਸ ਦਾਂਗੇ ਕਿੱਥੇ ਗਏ ਆ।
ਚਲ ਠੀਕ ਆ ਰੁਪਿੰਦਰ ਫਿਰ।
ਠੀਕ ਆ ਦੀਦੀ। ਕੀ ਘੜੀ ਦੀ ਘੜੀ ਆਏ ਤੁਸੀਂ ਤੇ ਘੜੀ ਬਹਿੰਦੇ ਹਾਂ।
ਚੰਗਾ, ਆਇਓ ਕਿਸੇ ਦਿਨ। ਚੱਲ ਕੋਈ ਨੀ, ਨਿਆਣੇ ਆ ਗਏ ਹੋਣੇ ਬਾਊ, ਫਿਰ ਕਿਤੇ ਆਵਾਂਗੇ। ਤੇ ਤੁਸੀਂ ਮਾਰਿਓ ਕਿਤੇ ਗੇੜਾ।
ਚੱਲ ਕੋਈ ਨੀ, ਅਸੀਂ ਵੀ ਆਵਾਂਗੇ ਕਿਸੇ ਦਿਨ ਤੇ ਚੱਲ ਇਹ ਵੀ ਛੁੱਟੀ ਹੋਊ ਤੇ ਰਹਿਣ ਆਇਓ ਕਿਸੇ ਦਿਨ।
ਹਾਂ, ਚੱਲ ਕੋਈ ਨੀ, ਆਉਂਗੀ ਮੈਂ ਕਿਸੇ ਦਿਨ।
ਹਾਂ ਹਾਂ ਚੰਗਾ ਚੰਗਾ।
ਚੱਲ ਠੀਕ ਆ ਫਿਰ ਬਾਊ। ਚੰਗਾ ਮੰਮੀ ਫਿਰ।
ਚੰਗਾ ਪੁੱਤ।
ਚੰਗਾ।
ਆ ਜਾਓ ਮੰਮੀ ਇੱਥੇ।
ਮੈਂ ਤਾਂ ਕਿਹਾ ਲਵਲੀ ਹੁਣੀ ਆ ਜਾਂਦੇ, ਉਹਨਾਂ ਦਾ ਟਾਈਮ ਹੀ ਨਹੀਂ ਲੱਗਾ ਖਰੇ ਆਉਣ।
ਮੰਮੀ ਉਹਨਾਂ ਨੂੰ ਬਾਹਰ ਟਾਈਮ ਲੱਗ ਗਿਆ ਹੋਣਾ ਵਾ। ਇਹ ਵੀ ਕਦੇ ਦੇ ਤਾਂ ਗਏ ਆ, ਪਰ ਫਿਰ ਵੀ ਟਾਈਮ ਤੇ ਲੱਗ ਹੀ ਜਾਂਦਾ ਕੰਮ ਕਰਦੇ ਆ।
ਆਹੋ, ਹੌਲੀ ਹੌਲੀ ਉਹਨਾਂ ਟਰੈਕਟਰ ਫੇਰਨਾ ਹੁੰਦਾ ਵਾ, ਉਹਨਾਂ ਨੂੰ ਇਹ ਹੋਣਾ ਵੀ ਕੰਮ ਨਿਬੇੜ ਕੇ ਘਰ ਜਾਈਏ, ਜੇ ਇੱਕ ਵਾਰ ਚੱਲ ਗਏ ਤੇ ਫਿਰ ਟਾਈਮ ਲੱਗ ਜਾਣਾ ਵਾ।
ਹਾਂਜੀ, ਉਹੋ ਹੀ ਨਾ। ਤੇ ਮੈਂ ਤੁਹਾਨੂੰ ਪੁੱਛਣਾ ਸੀ ਵੀ ਕੀ ਗੱਲ ਹੋਈ, ਬੜਾ ਰੌਲਾ ਜਿਹਾ ਪੈਣ ਡਿਆ ਸੀ, ਉੱਚੀ ਉੱਚੀ ਦੇ ਦੀਦੀ ਬੋਲਣ।
ਨਹੀਂ ਨਹੀਂ, ਓਦਾਂ ਹੀ ਕਹਿਣ ਡਈ ਸੀ ਵੀ ਭਾਬੀ ਨੂੰ ਕਹੋ ਛੇਤੀ ਚਾਹ ਪਾਣੀ ਬਣਾਵੇ ਤੇ ਟਾਈਮ ਨਾਲ ਜਾਣਾ ਵਾ, ਬੱਚੇ ਆ ਜਾਣੇ ਸਕੂਲੋਂ।
ਹੂੰ।
ਗੱਲ ਤੇ ਕੋਈ ਵੀ ਨਹੀਂ ਹੋਈ।
ਅੱਛਾ ਅੱਛਾ, ਹੋਏ ਮੈਨੂੰ ਹੀ ਸੁਣ ਕੇ ਖਰੇ ਭੁਲੇਖਾ ਲੱਗਾ ਆ।
ਤੈਨੂੰ ਹੀ ਸੁਣ ਚ ਲੱਗਾ ਵਾ, ਰੌਲਾ ਉਹਨੇ ਕਿਉਂ ਪਾਉਣਾ ਸੀ, ਆਪਣੇ ਘਰ ਬੜੀ ਵਧੀਆ ਰਹਿਣ ਡਈ ਆ ਉਹ।
ਉਦਾਂ ਠੀਕ ਠਾਕ ਆ ਨਾ ਉੱਥੇ?
ਆਹੋ ਠੀਕ ਠਾਕ ਆ, ਬੜਾ ਵਧੀਆ ਵਾ, ਏਦਾਂ ਦੀ ਤਾਂ ਕੋਈ ਗੱਲ ਨੀ ਗੀ ਹੈਗੀ।
ਅੱਛਾ ਅੱਛਾ। ਨਹੀਂ ਨਾ, ਉਹ ਭਾਜੀ ਵੀ ਡੇ ਉੱਚੀ ਉੱਚੀ ਬੋਲਣ ਤੇ ਮੈਂ ਸ਼ਾਇਦ ਖਰੇ ਕੋਈ ਗੱਲਬਾਤ ਨਾ ਹੋਈ ਹੋਵੇ।
ਨਹੀਂ ਨਹੀਂ, ਤੈਨੂੰ ਪਤਾ ਉਹਦਾ ਬੋਲ ਹੀ ਭਾਰਾ ਵਾ, ਜਦੋਂ ਗੱਲ ਕਰਦਾ ਏਦਾਂ ਹੀ ਕਰਦਾ ਹੁੰਦਾ ਵਾ।
ਠੀਕ ਠੀਕ, ਚਲੋ ਕੋਈ ਗੱਲ ਨਹੀਂ।
ਤੈਨੂੰ ਹੀ ਸੁਣ ਚ ਲੱਗਾ ਵਾ। ਤੇ ਤੂੰ ਪੁੱਛ ਲੈਣਾ ਸੀ ਵੀ ਬਾਹਰ ਚਾਹ ਚਾਹੀਦੀ ਬੰਦਿਆਂ ਦੀ, ਚਾਹ ਬਣਾ ਲੈਂਦੀ।
ਚਾਹ ਕੋਈ ਨੀ, ਮੈਂ ਫੋਨ ਕਰਕੇ ਪੁੱਛ ਲੈਣੀ ਆ।
ਪੁੱਛ ਲਾ ਫਿਰ ਤੇ ਬਣਾ ਦੇ, ਤੇ ਲੈ ਜਾਣਗੇ ਆਣ ਕੇ।
ਆਹ ਕੋਈ ਨੀ, ਮੈਂ ਕਰਦੀ ਆ। ਨਾਲੇ ਮੈਂ ਵੀ ਭਾਂਡੇ ਸਾਫ਼ ਕਰ ਲਾਂ, ਕਰਨ ਵਾਲੇ ਪਏ ਆ।
ਚੱਲ ਕਰ ਲਾ।
ਬੈਠੋ ਤੁਸੀਂ।
ਵੇਖ ਲਾ ਕੰਨ ਬੜੇ ਪਤਲੇ ਈ ਓ, ਉਸੇ ਵੇਲੇ ਪੁੱਛਣ ਡੈ ਪਈ ਆ ਵੀ ਕੀ ਗੱਲ ਹੋਈ ਆ, ਉੱਚੀ ਉੱਚੀ ਬੋਲਣ ਡਏ ਸੀਗੇ। ਤੈਨੂੰ ਕੀ ਦੱਸਾਂ, ਕੁੜੀ ਤੇ ਮੇਰੀ ਨੀ ਗੀ ਚੰਗੀ, ਚੰਗਾ ਭਲਾ ਪਰਿਵਾਰ ਵਾ, ਲਾ ਕੇ ਖਾਣੀ ਕਿਤੇ ਆਉਂਦੀ ਨੀ ਗੀ ਵੀ ਜੀਆਂ ਨਾਲ ਲਾ ਕੇ ਖਾਵਾਂ ਮੈਂ।
ਜੋਤੀ, ਓ ਜੋਤੀ,
ਹਾਂਜੀ।
ਉੱਠ ਕੇ ਕੋਈ ਕੰਮ ਧੰਦਾ ਕਰ ਲੈ, ਕੋਣ ਲੰਮੇ ਪਈ ਆ?
ਕਰੀ ਜਾਓਗੇ ਕੰਮ, ਹੁਣ ਹੁੰਦਾ ਨੀ ਤੁਹਾਡੇ ਕੋਲੋਂ?
ਕਿਉਂ,
ਤੁਹਾਨੂੰ ਨੀ ਪਤਾ ਕੀ ਹੋਇਆ ਵਾ?
ਕੀ ਹੋਇਆ?
ਨਾ ਕੱਲ ਉੱਥੇ ਕੀ ਰੌਲਾ ਪਾ ਕੇ ਆਈ ਤੁਸੀਂ?
ਨੀ ਕੀ ਲੋ- ਕੀ ਰੌਲਾ ਪਾਇਆ?
ਤੁਹਾਨੂੰ ਨੀ ਪਤਾ ਕੀ ਰੌਲਾ ਪਾਇਆ?
ਕਿਉਂ?
ਭੁਲੇਖਾ ਤੁਹਾਨੂੰ?
ਨਹੀਂ ਤੇ ਜੋ ਤੂੰ ਇੱਥੇ ਕਰਦੀ ਉਹ ਦੱਸਿਆ ਉਹਨੂੰ?
ਨਾ ਘਰੋਂ ਤੁਸੀਂ ਕੀ ਕਹਿ ਕੇ ਤੁਰੇ ਤੇ ਉੱਥੇ ਤੁਸੀਂ ਕੀ ਕਹਿ ਤੇ? ਜੇ ਇਹ ਰੌਲਾ ਪਾਉਣਾ ਸੀਗਾ ਤੇ ਮੈਨੂੰ ਪਹਿਲਾਂ ਦੱਸ ਦਿੰਦੇ ਤੇ ਮੈਂ ਨਾ ਜਾਂਦੀ।
ਨਹੀਂ ਤੇ ਤੂੰ ਜੋ ਇੱਥੇ ਕਰਦੀ ਉਹ ਦੱਸਿਆ ਉਹਨਾਂ ਨੂੰ ਕਿ ਇਦਾਂ ਕਰਦੀ ਆ?
ਕੀ ਕਿਹੜਾ ਮੈਂ ਇੱਥੇ ਬੰਦਾ ਮਾਰਤਾ?
ਬੰਦਾ ਮਾਰਤਾ ਤੂੰ ਜਿਹੜਾ।
ਮੇਥੋਂ ਨੀ ਹੁਣ ਹੁੰਦਾ ਕੰਮ, ਕਰੀ ਜਾਓ। ਜੇ ਮੈਂ ਕੰਮ ਕਰਦੀ ਸੀ ਨਾ ਤੇ ਉਦੋਂ ਤੁਹਾਨੂੰ ਪਚਦਾ ਨਹੀਂ ਸੀ। ਹੁਣ ਕਰਾਈ ਜਾਓ ਮੈਡਮ ਕੋਲੋਂ ਕੰਮ, ਜਿਹੜੇ ਜਾ ਕੇ ਉੱਥੇ ਕਰਦੇ ਸੀਗੇ ਏਦਾਂ ਕਰਦੀ ਉਹਦੇ ਨਾਲ, ਓਦਾਂ ਕਰਦੀ ਉਹਦੇ ਨਾਲ। ਹੁਣ ਕਰੀ ਜਾਵੇ ਉਹ ਮੈਡਮ ਕੰਮ ਤੇ ਖਾਓ ਹੁਣ ਉਹਦੀਆਂ ਪੱਕੀਆਂ। ਹੱਦ ਹੀ ਕਰ ਦਿੱਤੀ ਤੁਸੀਂ ਤਾਂ ਤਮਾਸ਼ਾ ਲਾਉਣ ਵਾਲੀ। ਉਹ ਕੀ ਸੋਚਦੀ ਹੋਊਗੀ ਮੇਰੀ ਭਰਜਾਈ?
ਤੇ ਨਹੀਂ ਤੂੰ ਜਿਹੜਾ ਇੱਥੇ ਤੂੰ ਜਿਹੜਾ ਇੱਥੇ ਤਮਾਸ਼ਾ ਲਾਉਣੀ ਉਹ
ਕਿਹੜਾ ਤਮਾਸ਼ਾ ਲਾਇਆ ਮੈਂ?
ਤਾਂ ਰੋਜ਼ ਤੁਸੀਂ ਨਾ ਕੋਈ ਨਾ ਕੋਈ ਤੇ ਤਮਾਸ਼ਾ ਲਾ ਛੱਡਦੇ ਆ ਤੁਸੀਂ।
ਉਹਦਾ ਤੁਹਾਨੂੰ ਜ਼ਿਆਦਾ ਹੇਰਨਾ ਆਉਂਦਾ ਵਾ, ਮੇਰਾ ਨਹੀਂ ਆਉਂਦਾ।
ਨਾ ਹੁਣ ਜੇ ਅੱਡ ਹੋਏ ਨਹੀਂ ਹੁਣ ਬੈਠੀ ਰਹੀ ਫਿਰ ਸੌਖੀ ਰਵੀਂ ਤੂੰ।
ਹੁਣ ਆ ਗਏ ਮੇਰੇ ਹੋ ਜਾਣਗੀਆਂ ਤੇ ਮੈਂ ਕੱਲੀ ਨੇ ਖਾਣਾ ਵਾ
ਕੀ ਮੈਂ ਇਕੱਲੀ ਨੇ ਖਾਣਾ?
ਵੀ ਮੈਂ ਜ਼ਿਆਦਾ ਖਾਣ ਡਈ ਤੁਹਾਡੇ ਨਾਲੋਂ ਕੁਛ।
ਜ਼ਿਆਦਾ ਖਾਣ ਡਈ ਆ। ਚੱਲ ਨਹੀਂ ਉੱਠਣਾ ਨਾ ਉੱਠ, ਤੇ ਲਾਉਣਾ ਫੋਨ ਫਿਰ ਤੇਰੀ ਮਾਂ ਨੂੰ, ਤੈਨੂੰ ਦੱਸਦਾ ਕਿ ਇਦਾਂ ਕਰਦੀ ਉਹ ਫਿਰ।
ਤੇ ਅੱਗੇ ਉੱਥੇ ਘੱਟ ਰੌਲਾ ਪਾ ਕੇ ਆਏ ਨਾ, ਜਿਹੜਾ ਹੁਣ ਇੱਥੇ ਸੱਦ ਲਓ ਉਹਨੂੰ।
ਨਹੀਂ ਸੱਦਣਾ ਪੈਣਾ ਹੁਣ ਉਹਨੂੰ ਕਿ ਜਿੱਦਾਂ ਤੂੰ ਕਰਦੀ ਫਿਰ।
ਤੇ ਤੁਸੀਂ ਉੱਥੇ ਜਾ ਕੇ ਕੀ ਕਰਤਾ?
ਨਹੀਂ ਤੇ ਦੱਸਣਾ ਨਹੀਂ ਉਹਨੂੰ ਫਿਰ ਕਿ ਏਦਾਂ ਕਰਦੀ ਆ ਕਿ ਆਹ ਕੰਮ ਕਰਦੀ ਆ ਨਾ ਪ- ਉਹ ਉਹਨਾਂ ਨਾਲ ਸਿਰ ਕਿਸੇ ਨਾ ਕਿਸੇ ਬੰਨੇ ਅੜਾਈ ਛੱਡਦੀ ਆ।
ਤੇ ਤੁਹਾਨੂੰ ਮੇਰਾ ਨਹੀਂ ਹੁੰਦਾ ਹੇਰਵਾ ਤੇ ਉਹਨਾਂ ਦਾ ਤੁਹਾਨੂੰ ਜ਼ਿਆਦਾ ਆਉਂਦਾ। ਜੇ ਮੈਂ ਇੱਕ ਦਿਨ ਕੁਛ ਕਹਿ ਹੀ ਦਿੱਤਾ ਤੇ ਨਹੀਂ ਚੱਲ ਜੇ ਆਇਆ ਵੀ ਉੱਥੇ ਜਾ ਕੇ ਤਮਾਸ਼ਾ ਲਾਉਣ ਦੀ ਕੀ ਲੋੜ ਹੈਗੀ?
ਮੈਂ ਤਮਾਸ਼ਾ ਕੀ ਲਿਆ, ਮੈਂ ਉਹਨੂੰ ਗੱਲ ਦੱਸੀ ਆ ਕਿ ਆ ਇਦਾਂ ਕਰਦੀ ਆ ਇਹ।
ਇਹੋ ਜਿਹਾ ਕਿਹੜਾ ਫੱਟ ਮਾਰਤਾ ਸੀ ਮੈਂ ਉਹਦੇ?
ਤੇ ਮੈਂ ਤੇਰੇ ਕੋਲ ਉੱਥੇ ਕੀ ਫੱਟ ਮਾਰ ਆਇਆ ਤੇਰੇ?
ਚੱਲ ਚੰਗਾ, ਤੁਹਾਨੂੰ ਤੇ ਮੇਰਾ ਦੁੱਖ ਲੱਗਣਾ ਹੀ ਨਹੀਂ ਨਾ।
ਨੇ ਕੀ ਤੇਰੇ ਫੱਟ ਮਾਰਦਾ ਤੇਰੇ?
ਹੁਣ ਕਰੀ ਜਾਓ ਕੰਮ, ਮੇਰੇ ਕੋਲ ਨਹੀਂ ਹੁੰਦਾ।
ਹੁਣ ਕਰਕੇ ਬੋਲਣ ਲੱਗਾ ਫਿਰ ਤੂੰ ਵੇਹਨੀ ਨਹੀਂ ਆ, ਬਾਅਦ 'ਚ ਫਿਰ ਆਖਣਾ ਕਿ ਮੇਰੀ ਮਾਂ ਨੂੰ ਦੱਸਦੇ ਆ ਇਦਾਂ ਕਰਦੇ ਆ।
ਨਹੀਂ ਤੇ ਗੁੱਸਾ ਨਹੀਂ ਆਉਂਦਾ ਵੀ?
ਨੇ ਕੀ ਨਹੀਂ ਗੁੱਸਾ ਆਉਂਦਾ?
ਕਦੀ ਛਈ ਛਮਾਈ ਮੈਂ ਉੱਥੇ ਮਿਲਣ ਗਈ
ਸੀਸ ਮੈਂ ਹੀ ਮਿਲਣ ਗਈ ਤੂੰ।
ਤੇ ਤਾਂ ਵੀ ਤੁਸੀਂ ਉੱਥੇ ਜਾ ਕੇ ਕਿੰਨਾ ਤਮਾਸ਼ਾ ਲਾਇਆ।
ਨਹੀਂ ਤੇ ਜੋ ਤੂੰ ਕਰਦੀ ਉਹ ਦੱਸਿਆ ਕਿ ਏਦਾਂ ਇਹ ਕਰਦੀ ਆ ਕਿ ਆਹ ਕੰਮ ਕਰਨ ਡਈ ਕਿ ਇਹਨੂੰ ਕਹਿ ਕਿ ਨਾ ਏਦਾਂ ਕਰਿਆ ਕਰ।
ਚੱਲ ਨਹੀਂ ਕਰਦੀ ਫੇਰ ਹੁਣ ਕਰੀ ਜਾਓ ਜੋ ਤੁਹਾਡੇ ਕੋਲ ਹੁੰਦਾ, ਕਰੀ ਜਾਓ ਹੁਣ।
ਕੋਈ ਨਹੀਂ ਫਿਰ ਮੈਂ ਲਾਉਣਾ ਫੋਨ ਉਹਨੂੰ, ਉਹਨੂੰ ਦੱਸਦਾ ਕਿ ਏਦਾਂ ਕਰ ਕਰਨ ਡਈ ਆ ਫਿਰ।
ਅੱਗੇ ਤੁਸੀਂ ਘੱਟ ਕੀਤੀ ਆ। ਲਾ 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 ਜਿਹਨੂੰ ਮਰਜ਼ੀ ਫੋਨ ਲਾ ਲਾ। ਅੱਗੇ ਇਹੋ ਕੁਛ ਤੇ ਕਰਦੇ ਰਹੇ ਆ, ਉਹਨਾਂ ਦੇ ਪਿੱਛੇ ਲੱਗੀ ਜਾਣਾ। ਤੇ ਜੇ ਹੁਣ ਅੱਡ ਹੋਣਾ, ਹੁਣ ਪਤਾ ਨਾ ਮੇਰੇ ਹੱਥੋਂ ਜਾਣ ਡਿਆ ਸਭ ਕੁਝ, ਹੁਣ ਸਾਰਾ ਗੁੱਸਾ ਲਿਆ ਕੇ ਤੇ ਮੇਰੇ ਤੇ ਕੱਢ ਦੋ। ਮੈਂ ਹੋਈ ਵਾਧੂ ਘਾਟੋ ਲੱਭੀ ਆ ਤੁਹਾਨੂੰ। ਜੇ ਉੱਥੇ ਗਏ ਤੇ ਉੱਥੇ ਅੰਤਰਾ ਇੰਨਾ ਤਮਾਸ਼ਾ ਲਾਇਆ, ਹੁਣ ਘਰ ਲਾ ਲਿਆ। ਸੁਣਾਓ ਸਾਰੇ ਜਾਣਿਆਂ ਨੂੰ ਕਿ ਮੈਂ ਉੱਥੇ ਇਹਦਾ ਇੰਨਾ ਤ- ਕ- ਕੱਢ ਕੇ ਆਇਆ ਵਾਂ, ਜਲੂਸ ਕੱਢ ਕੇ ਆਇਆ ਉੱਥੇ ਮੈਂ ਸਾਰਿਆਂ ਸਾਹਮਣੇ, ਉਹਦੀ ਮਾਂ ਸਾਹਮਣੇ, ਪਿਓ ਸਾਹਮਣੇ, ਭਰਜਾਈ ਸਾਹਮਣੇ। ਉਹ ਅਜੇ ਕੱਲ ਵਿਆਹੀ, ਉਹ ਕੀ ਸੋਚਦੀ ਹੋਊਗੀ ਵੀ ਇਹ ਚੰਗੇ ਆਪਣੇ ਘਰ ਇਹ ਤਮਾਸ਼ਾ ਲਾਉਂਦੇ ਆ। ਚੰਗੇ ਰੋਜ਼ ਆਂਦੇ ਹੋਣੇ ਕਾਵਾਂ ਰੋਲੀ ਪਾ ਛੱਡਦੇ ਜਿਹੜੇ ਇੱਥੇ ਆਣ ਕੇ ਵੀ ਏਦਾਂ ਡਏ ਆ। ਕਰੀ ਜਾਓ ਹੁਣ, ਮੇਥੋਂ ਨੀ ਕੋਈ ਵੀ ਹੁੰਦਾ, ਜਿਹਨੇ ਪਕਾਉਣੀਆਂ ਪਕਾਈ ਜਾਓ। ਹਾਂ ਮੈਂ ਬਥੇਰਾ ਕਰ ਕਰ ਵੇਖ ਲਿਆ, ਮੇਰਾ ਨੀ ਕੋਈ ਕਰਦਾ। ਹਾਏ ਰੱਬਾ, ਇੱਕ ਗੱਲ ਦੀ ਤੇ ਮੈਨੂੰ ਟੈਨਸ਼ਨ ਹੀ ਪੈ ਗਈ ਆ, ਕਿਤੇ ਸੱਚੀ ਨਾ ਇਹ ਬਾਹਰ ਜਾ ਕੇ ਫੋਨ ਲਾ ਦੇ ਮਾਂ ਮੇਰੀ ਨੂੰ। ਜੇ ਕਿਤੇ ਇਹਨੇ ਬਾਹਰ ਜਾ ਕੇ ਫੇਰ ਫੋਨ ਲਾਤਾ ਨਾ ਤੇ ਮੇਰੇ ਪਾ ਦਾ ਨਵਾਂ ਸਿਆਪਾ ਪੈ ਜਾਣਾ ਵਾ। ਇਹ ਕਿਤੇ ਚੈਨ ਨਾਲ ਕਿਤੇ ਲੰਮੇ ਵੀ ਨੀ ਪੈਣ ਦਿੰਦੇ ਵੀ। ਜੇ ਕਿਤੇ ਮੰਮੀ ਨੇ ਡੈਡੀ ਨੂੰ ਦੱਸਤਾ ਨਾ ਜਾਂ ਵੀਰ ਨੂੰ ਦੱਸਤਾ, ਉਹਨਾਂ ਨੇ ਆਣ ਕੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ। ਇਹ ਕਿਤੇ ਸੱਚੀ ਨਾ ਫੋਨ ਲਾ ਦੇ, ਮੈਨੂੰ ਤਾਂ ਡਰ ਹੀ ਲੱਗਾ ਰਹਿੰਦਾ ਵਾ। ਚੱਲ ਵੇਖਾਂ ਭਲਾ ਲਾ ਤਾਂ ਨਹੀਂ ਦਿੱਤਾ ਕਿਤੇ।
ਇੱਕ ਇਹਨਾਂ ਦਾ ਕੋਈ ਨਾ ਕੋਈ ਨਵਾਂ।
ਇਹ ਹੁਣ ਫਿਰ ਨਹੀਂ ਹਟਦੀ ਤੇ ਇਹਨੇ ਆਖਣਾ ਕਿ ਮੈਨੂੰ ਫਿਰ ਇਦਾਂ ਦੇ ਤੇ ਉਦਾਂ ਦੇ ਆ। ਹੁਣ ਏਦਾਂ ਕਰਦਾ ਕਿ ਤੇ ਮਾਂ ਨੂੰ ਲਾ ਕੇ ਨਾ ਫੋਨ, ਉਹਨੂੰ ਆਨਾ ਕਿ ਤੂੰ ਇੱਥੇ ਆਓ, ਇਹਨੂੰ ਸਮਝਾਓ ਮਾੜਾ ਜਿਹਾ।
ਵੇਖਾਂ ਸਹੀ ਕੀ ਕਰਨ ਡਏ ਆ, ਕਿਤੇ ਸੱਚੀ ਤੇ ਨਹੀਂ ਫੋਨ ਲਾਤਾ। ਹਾਏ ਰੱਬਾ, ਇਹ ਤੇ ਫੋਨ ਤੇ ਲੱਗੇ ਆ, ਕੁਛ ਤੇ ਕਰਨ ਡਏ ਆ।
ਤੇ ਲਾਵਾਂ ਫੋਨ, ਏਦਾਂ ਕਰਦੀ ਆ ਇਹ। ਇਹਨੂੰ
ਕੀ ਕਰਨ ਡਏ ਜੇ?
ਕੀ ਆ?
ਜੇ
ਕਿਉਂ, ਤੂੰ ਕੀ ਕਹਿਣਾ?
ਮੈਂ ਕੋ ਕਰਨ ਡਏ, ਵੇਖਾਂ ਭਲਾ ਕੀ ਕਰਨ ਡਏ ਬਾਹਰ। ਖਾਦਾ ਰੋਟੀ ਪਾਣੀ?
ਰੋਟੀ ਪਾਣੀ ਤੈਨੂੰ ਬੜੀ ਫਿਕਰ ਆ ਤੈਨੂੰ। ਕੋਈ ਨਹੀਂ, ਹੁਣ ਤੋਂ ਉਹ ਰੋਟੀ ਪਾਣੀ ਆਣ ਕੇ ਵੇਖਣਗੇ ਕਿ ਹਾਂ ਵੀ ਰੋਟੀ ਪਾਣੀ ਖਾਧਾ ਜਾਂ ਨਹੀਂ ਖਾਧਾ।
ਕੌਣ?
ਮਾਂ ਤੇਰੀ ਕੀ, ਹੋਰ ਕੌਣ?
ਨਹੀਂ, ਉਹਨਾਂ ਦਾ ਵਿੱਚ ਕੀ ਕਸੂਰ ਵਾ? ਲੜਾਈ ਸਾਡੀ।
ਨਹੀਂ, ਲੜਾਈ ਕੀ ਸਾਡੀ? ਜਦੋਂ ਜ਼ਬਾਨ ਤੋਂ ਵਾਹੁਣੋਂ ਹਟਦੀ ਨਹੀਂ, ਹੁਣ ਫੇਰ ਕਿੱਦਾਂ ਵਾਹੁਣ ਡਈ ਆ ਜ਼ਬਾਨ। ਤੇ ਉਹਨਾਂ ਨੂੰ ਮੈਂ ਲਾਉਣਾ ਫੋਨ ਕਿ ਆਣ ਕੇ ਤੇ ਮੈਨੂੰ ਸਮਝਾ ਦਿਓ, ਨਹੀਂ ਤੇ ਫਿਰ ਨਹੀਂ ਤੇ ਫਿਰ ਲੈ ਜਾਓ ਇਹਨੂੰ।
ਨਹੀਂ, ਜਦੋਂ ਬੰਦਾ ਗੁੱਸੇ 'ਚ ਹੋਵੇ ਨਾ ਤੇ ਉਦੋਂ ਕਈ ਕੋ ਬੋਲ ਦਿੰਦਾ ਹੁੰਦਾ, ਤੇ ਤਾਂ ਕੀ ਹੋ ਗਿਆ ਜੇ ਮੈਂ ਕੋ ਕਹਿ ਹੀ ਦਿੱਤਾ ਤੇ ਤੇ ਉਥੋਂ ਤੱਕ ਗੱਲ ਪਹੁੰਚਾਉਣ ਦੀ ਕੀ ਲੋੜ ਵਾ?
ਉੱਥੇ ਦਾ ਗੱਲ ਬਣਾ ਤਾਂ ਹੋਰ ਕਿਹਨੂੰ ਦੱਸਾਂ ਮੈਂ?
ਤੇ ਮੈਂ ਕਿਹਨੂੰ ਦੱਸਾਂ ਫਿਰ?
ਮੈਂ ਕਿਹਨੂੰ ਦੱਸਾਂ ਫਿਰ?
ਨਹੀਂ, ਮੈਂ ਆਪਣੇ ਦੁੱਖ ਕਿਹਨੂੰ ਦੱਸਾਂ?
ਕੀ ਤੈਨੂੰ ਦੁੱਖ ਆ? ਤੇ ਕੀ ਦੁੱਖ ਆ ਤੈਨੂੰ?
ਨਹੀਂ, ਤੁਹਾਡਾ ਤੇ ਉਹ ਹਾਲ ਵਾ, ਗੁੱਸਾ ਖੋਤੀ ਦੇ ਤੇ ਕੱਢ ਘੁਮਿਆਰ ਤੇ ਦੇਣਾ, ਤੇ ਗੁੱਸਾ ਕਿਸੇ ਦਾ ਤੇ ਕੱਢੀ ਮੇਰੇ ਤੇ ਜਾਂਦੇ।
ਹਾਂ, ਗੁੱਸਾ ਕਿਸੇ ਤੇ ਤੇ ਕੱਢੀ ਮੇਰੇ ਤੇ ਜਾਂਦੇ ਆ। ਹੁਣ ਭੱਜੀ ਆ ਗਈ ਆ, ਕਿਤੇ ਫੋਨ ਨਾ ਲਾ ਦੇ। ਨਾ ਕੋਈ ਨਾ, ਹੁਣ ਉਹਨਾਂ ਉਹਨਾਂ ਨੂੰ ਦੱਸੂਗਾ ਕਿ ਏਦਾਂ ਕਰਦੀ ਆ ਤੇ।
ਮੇਰੀ ਗੱਲ ਸੁਣੋ, ਜੋ ਹੋ ਗਿਆ ਹੋ ਗਿਆ, ਤੇ ਹੁਣ ਗਾਂਹ ਤੁਸੀਂ ਐਵੇਂ ਗਾਂਹ ਦੀ ਗਾਂਹ ਗੱਲ ਵਧਾਈ ਜਾਣੀ, ਤੇ ਚੱਲ ਤੁਸੀਂ ਉੱਥੇ ਨਾ ਫੋਨ ਲਾਇਓ ਵੀ।
ਹਾਂ, ਤੇ ਤੂੰ ਸੁਧਰਨਾ ਕਿ ਨਹੀਂ?
ਚੱਲ ਠੀਕ ਆ, ਮੈਂ ਹੁਣ ਨੀ ਉਹਨਾਂ ਨਾਲ ਕੋਈ ਗੱਲ ਕਰਦੀ, ਤੇ ਤੁਸੀਂ ਹੁਣ ਉੱਥੇ ਨਾ ਫੋਨ ਲਾਇਓ, ਗੱਲ ਖਤਮ ਕਰੋ। ਮੇਰੇ ਤੇ ਅੱਗੇ ਸਿਰ ਪੀੜ ਬੜੀ ਹੋਣ ਡਈ, ਮੈਨੂੰ ਲੱਗਦਾ ਮੇਰਾ ਬੀਪੀ ਲੋ ਹੋ ਗਿਆ ਵਾ।
ਤੇਰਾ ਬੀਪੀ ਜਿਹੜਾ ਲੋ ਤਾਂ ਵੇਖੀ ਕਿ ਕਿੱਦਾਂ ਕਰਦਾ ਬੀਪੀ ਤੇਰਾ ਲੋ ਤੇਰਾ। ਹਲੇ ਤਾਂ ਹੋਇਆ ਨਹੀਂ ਆ।
ਚੱਲ ਹੁਣ ਉੱਥੇ ਨਾ ਲਾਇਓ ਵੀ।
ਨਹੀਂ, ਹੁਣ ਆਈ ਕਿ ਨਹੀਂ ਸੂਤਰ? ਜਦੋਂ ਮਾੜਾ ਜਿਹਾ ਮਾਂ ਦਾ ਨਾਂ ਲਿਆ, ਉਹਨੂੰ ਪਤਾ ਕਿ ਹੁਣ ਉਹਨੇ ਆਣ ਕੇ ਤੇ ਫੇਰ ਮੇਰੇ ਦੁਆਲੇ ਹੋਣਾ ਵਾ। ਕਿੱਡੀ ਛੇਤੀ ਭੱਜੀ ਆਈ ਮੇਰੀ ਮਾਂ ਨੂੰ ਹੁਣ ਫੋਨ ਨਾ ਲਾਵੀਂ। ਇਹ ਵੀ ਇਦਾਂ ਸੂਤਰ ਆਉਂਦੀ ਆ।